ਪੱਤਰਕਾਰਤਾ ਆਪਣੇ ਲੋਕਤੰਤਰ ਦਾ ਚੌਥਾ ਸਤੰਭ ਹੈ। ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਟੀ.ਆਰ.ਪੀ ਦੇ ਲਈ। This is very cheap and very unethical, it is very wrong practice.
Canada ਸਰਕਾਰ ਵੱਲੋਂ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵਰਕ ਪਰਮਿਟ ਬੰਦ, ਝੂਠੀ ਖਬਰ ਹੈ। ਇਹੋ ਜਿਹੀ ਝੂਠੀ ਖਬਰਾਂ ਤੋਂ ਬਚੋ, ਇਹੋ ਜਿਹੇ ਝੂਠੇ ਚੈਨਲਸ ਤੋਂ ਬਚੋ ਜਿਹੜੇ ਆਪਣੀ ਟੀ.ਆਰ.ਪੀ ਵਧਾਉਣ ਵਾਸਤੇ ਤੁਹਾਨੂੰ ਝੂਠੀ ਖਬਰਾਂ ਦੇ ਰਹੇ ਨੇ।
ਤੁਹਾਡੀ ਜਿਹੜੀ ਵੀ ਏਜੰਸੀਜ਼ ਹੋਣਗੀਆਂ, ਕੋਈ ਨਾ ਕੋਈ ਇਸ ਨੂੰ ਰੈਗੂਲੇਟ ਕਰਦੀਆਂ ਹੋਣਗੀਆਂ, ਉਹਨਾਂ ਨੂੰ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ, ਚਾਹੇ ਉਹਨਾਂ ਦੇ ਲਾਇਸੈਂਸ ਕੈਂਸਲ ਕਰਨ, ਚਾਹੇ ਉਹਨਾਂ ਤੇ ਲੀਗਲ ਐਕਸ਼ਨ ਲੈਣ।
ਨਮਸਕਾਰ, ਮੋਗਾ ਟੁਡੇ ਨਿਊਜ਼ ਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਾਡੇ ਖਾਸ ਸੈਗਮੈਂਟ ਖਬਰਾਂ ਖਬਰਾਂ ਤੋਂ ਹਟਕੇ ਵਿੱਚ ਸਵਾਗਤ ਹੈ। ਸਾਥੀਓ, ਅੱਜ ਜਿਹੜੀ ਖਬਰ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਬਹੁਤ ਅਹਿਮ ਹੈ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਤੇ ਅਜਿਹੀ ਖਬਰਾਂ ਬਹੁਤ ਵਾਇਰਲ ਹੋ ਰਹੀਆਂ ਹੈ ਕਿ ਕੈਨੇਡਾ ਸਰਕਾਰ ਵੱਲੋਂ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵਰਕ ਪਰਮਿਟ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। ਲੇਕਿਨ ਜਦੋਂ ਅਸੀਂ ਇਸ ਖਬਰ ਦੀ ਘੋਖ ਕੱਢੀ ਤਾਂ ਅਸੀਂ ਪਾਇਆ ਕਿ ਇਹ ਖਬਰ ਸਰਾਸਰ ਗਲਤ ਹੈ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਆਈਡੀਪੀ ਦੇ ਵੀਜ਼ਾ ਕਾਉਂਸਲਰ ਅਤੇ ਐਜੂਕੇਸ਼ਨਲ ਕੰਸਲਟੈਂਟ ਵਿਕਾਸ ਕਪੂਰ ਜੀ। ਉਹਨਾਂ ਤੋਂ ਇਸ ਸੰਬੰਧੀ ਸਾਰੀ ਪੁਖਤਾ ਜਾਣਕਾਰੀ ਹਾਸਲ ਕਰਦੇ ਹਾਂ। ਵਿਕਾਸ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਮਨੀਸ਼ ਜੀ, ਤੁਸੀਂ ਬਹੁਤ ਵਧੀਆ ਪੁਆਇੰਟ ਅੱਜ ਡਿਸਕਸ ਕਰਨ ਲੱਗੇ ਹੋ। ਇਹ ਨੀਡ ਆਫ the hour ਹੈ ਜੋ ਨਿਊਜ਼ ਫੈਲ ਰਹੀ ਹੈ ਮਾਰਕੀਟ ਦੇ ਵਿੱਚ, ਕਿਉਂਕਿ ਆਪਾਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ ਔਰ ਪੰਜਾਬ ਦੇ ਵਿੱਚ ਅਰਾਊਂਡ ਮੈਂ ਕਹੂੰਗਾ ਕਿ 90% ਯੂਥ ਹੈ ਉਹ ਕੈਨੇਡਾ ਜਾਂਦਾ ਹੈ, ਤੇ ਉਹਦੇ ਵਿੱਚ ਇੱਕ ਬਹੁਤ ਵੱਡੀ ਨਿਊਜ਼ ਆ ਰਹੀ ਹੈ ਵੀ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੀ ਉਹਨਾਂ ਨੇ ਬੰਦ ਕਰਤੇ ਹੈ। ਇਹ ਬਿਲਕੁਲ ਫਾਲਸ ਨਿਊਜ਼ ਹੈ। ਸਹੀ ਮਾਇਨੇ ਦੇ ਵਿੱਚ ਇਹਦੀ ਨਿਊਜ਼ ਹੈ ਕਿ ਸਟੂਡੈਂਟ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਮਿਲਣਗੇ ਜਿਹੜੇ ਜਿਹੜੇ ਕਾਲਜਾਂ 'ਚ, ਸਰਕਾਰੀ ਕਾਲਜਾਂ 'ਚ ਉਹ ਪੜ੍ਹਦਾ, ਜਿਵੇਂ ਪਹਿਲਾਂ ਮਿਲਦੇ ਸੀ, 1 ਸਾਲ ਦੀ ਸਟੱਡੀ ਨਾਲ 1 ਸਾਲ ਦਾ, 2 ਸਾਲ ਦੀ ਸਟੱਡੀ ਨਾਲ 3 ਸਾਲ ਦਾ, ਜਾਂ 2 ਸਾਲ ਤੋਂ ਵੱਡੀ ਸਟੱਡੀ ਹੈ ਉਹਦੇ ਨਾਲ 3 ਸਾਲ ਦਾ ਵਰਕ ਪਰਮਿਟ। ਚੇਂਜਸ ਕੀ ਹੋਇਆ ਕਿ ਜਦੋਂ ਸਟੂਡੈਂਟ ਵਰਕ ਪਰਮਿਟ ਅਪਲਾਈ ਕਰਦਾ ਹੈ, ਉਹਦੇ ਕੋਲ ਦੋ ਆਪਸ਼ਨ ਸੀ। ਚਾਹੇ ਆਪਾਂ ਸਟੂਡੈਂਟ ਦੀ ਗੱਲ ਕਰੀਏ, ਮੈਂ ਇੱਕ ਜਨਰਲ ਗੱਲ ਕਰੂੰਗਾ, ਜਿਹੜੀ ਨਿਊਜ਼ ਹੈ, ਨਿਊਜ਼ ਇਹ ਹੈ ਕਿ ਪੋਰਟ ਆਫ ਐਂਟਰੀ ਦੇ ਉੱਪਰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਬੰਦ ਕਰ ਦਿੱਤੇ ਗਏ ਆ। ਪਹਿਲਾਂ ਪੋਰਟ ਆਫ ਐਂਟਰੀ ਨੂੰ ਆਪਾਂ ਸ਼ਾਰਟ ਚ ਸਮਝੀਏ ਕੀ ਚੀਜ਼ ਹੈ।
ਜੀ ਜੀ
ਪੋਰਟ ਆਫ ਐਂਟਰੀ ਹੈ ਜੀ ਕੈਨੇਡਾ ਦੇ ਬਾਰਡਰਸ। ਜਦੋਂ ਹੁਣ ਇੱਕ ਸਟੂਡੈਂਟ ਤੇ ਇੱਕ ਜਿਹੜਾ ਕਲਾਇੰਟ ਜਾ ਰਿਹਾ ਵਿਜ਼ਟਰ ਵੀਜ਼ੇ ਤੇ, ਇਹਨਾਂ ਦੋਨਾਂ ਨੂੰ ਇਸ ਚੀਜ਼ ਦੇ ਨਾਲ, ਪੋਰਟ ਆਫ ਐਂਟਰੀ ਦੇ ਨਾਲ ਵਾਸਤਾ ਪੈਂਦਾ। ਉਹ ਕਿਵੇਂ ਪੈਂਦਾ ਹੈ ਕਿ ਜਦੋਂ ਸਟੂਡੈਂਟ ਨੇ ਆਪਣੀ ਸਟੱਡੀ ਕੰਪਲੀਟ ਕਰ ਲਈ, ਉਹਨੇ ਵਰਕ ਪਰਮਿਟ ਅਪਲਾਈ ਕਰਨਾ, ਉਹਦੇ ਕੋਲ ਦੋ ਆਪਸ਼ਨਸ ਹੈ ਜੀ, ਜਾਂ ਤਾਂ ਉਹ ਆਨਲਾਈਨ ਅਪਲਾਈ ਕਰੇ ਜਾਂ ਆਫਲਾਈਨ ਅਪਲਾਈ ਕਰੇ। ਅੱਗੇ ਸਟੂਡੈਂਟ ਮੋਸਟਲੀ ਆਨਲਾਈਨ ਅਪਲਾਈ ਕਰਦੇ ਸੀ, ਮਹੀਨੇ ਡੇਢ ਮਹੀਨੇ ਚ ਉਹਦਾ ਵਰਕ ਪਰਮਿਟ ਆ ਜਾਂਦਾ ਸੀਗਾ, ਰਾਈਟ? ਹੁਣ ਕੀ ਹੈ ਵੀ ਉਹ ਵਰਕ ਪਰਮਿਟ ਦੇ ਵਿੱਚ ਟਾਈਮ ਲੱਗ ਰਿਹਾ, 3 ਮਹੀਨੇ 4 ਮਹੀਨੇ ਤੱਕ ਜਾ ਰਿਹਾ। ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਨੇ ਕਿਹਾ ਵੀ ਅਸੀਂ ਜਾ ਕੇ ਬਾਰਡਰ ਤੇ ਜਾਈਏ, ਬਾਰਡਰ ਤੇ ਜਾ ਕੇ ਪੋਰਟ ਆਫ ਐਂਟਰੀ ਦੇ ਨਾਲ ਅਸੀਂ ਵਰਕ ਪਰਮਿਟ ਲੈ ਲਈਏ। ਉੱਥੇ ਰਸ਼ ਜ਼ਿਆਦਾ ਹੋ ਗਿਆ। ਇਹਦਾ ਪ੍ਰੋਸੀਜਰ ਕੀ ਹੈ? ਪ੍ਰੋਸੀਜਰ ਇਹ ਹੈ ਸਰ, ਚਾਹੇ ਸਟੂਡੈਂਟ ਹੈ, ਚਾਹੇ ਕੋਈ ਵਿਜ਼ਟਰ ਵੀਜ਼ੇ ਵਾਲਾ ਹੈ, ਉਹ ਜਦੋਂ ਪੋਰਟ ਆਫ ਐਂਟਰੀ ਤੇ ਜਾਂਦਾ, ਮਤਲਬ ਬਾਰਡਰ ਤੇ ਜਾਂਦਾ, ਪਹਿਲਾਂ ਉਹਨਾਂ ਦੀ ਇਮੀਗ੍ਰੇਸ਼ਨ ਹੁੰਦੀ ਹੈ ਬਾਰਡਰ ਤੇ, ਫਿਰ ਉਹਨੂੰ ਇੱਕ ਵਾਰੀ ਕੰਟਰੀ ਛੱਡਣੀ ਪੈਂਦੀ ਹੈ।
ਜੀ ਜੀ
ਕੈਨੇਡਾ ਦੇ ਨਾਲ ਤੁਹਾਨੂੰ ਪਤਾ USA ਦਾ ਬਾਰਡਰ ਲੱਗਦਾ ਹੈ।
ਜੀ ਜੀ
ਕੈਨੇਡਾ ਦਾ ਬਾਰਡਰ ਛੱਡ ਕੇ ਉਹ USA ਦੇ ਬਾਰਡਰ ਵੱਲ ਜਾਂਦਾ। ਨੋ ਮੈਨਸ ਲੈਂਡ ਹੈ ਜਿਹੜੀ, USA ਦੇ ਬਾਰਡਰ ਤੇ ਜਾ ਕੇ ਉਹਨੂੰ ਪੁੱਛਿਆ ਜਾਂਦਾ ਵੀ ਤੁਸੀਂ ਕੀ ਕਰਨ ਆਏ ਹੋ।
ਜੀ
ਫਿਰ ਉਹ ਕਹਿੰਦਾ ਕਿ ਮੈਂ ਜਿਹੜਾ ਇੱਥੇ ਫਲੈਗ ਪੋਲਿੰਗ ਦੇ ਲਈ ਆਇਆ। ਇਹਨੂੰ ਫਲੈਗ ਪੋਲਿੰਗ ਕਹਿੰਦੇ ਆ, ਜਿਹੜਾ ਪ੍ਰੋਪਰ ਵਰਡ ਹੈ, ਟੈਕਨੀਕਲ ਵਰਡ, ਫਲੈਗ ਪੋਲਿੰਗ ਲਈ ਆਇਆ।
ਜੀ ਜੀ
ਉਹ ਫਿਰ ਉਹਨਾਂ ਨੇ ਇੱਕ ਸੈਪਰੇਟ ਰਸਤਾ ਬਣਾਇਆ ਹੋਇਆ ਵਾਪਸ ਆਉਣ ਦਾ। ਫਲੈਗ ਪੋਲਿੰਗ ਕਰਕੇ ਉਹ ਵਾਪਸ ਭੇਜਦੇ ਆ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਉਹਦੀ ਦੁਬਾਰਾ ਤੋਂ ਐਂਟਰੀ ਹੁੰਦੀ ਹੈ।
ਜੀ।
ਜਾਣ ਲੱਗੇ ਉਹਦੀ ਇਮੀਗ੍ਰੇਸ਼ਨ ਹੁੰਦੀ ਹੈ ਕੈਨੇਡਾ ਤੋਂ ਬਾਰਡਰ ਛੱਡਣ ਲੱਗੇ, ਤੇ ਵਾਪਸ USA ਦੇ ਬਾਰਡਰ ਤੋਂ ਫਲੈਗ ਪੋਲਿੰਗ ਦੇ ਰਸਤੇ ਆ ਕੇ ਉਹਦੀ ਦੁਬਾਰਾ ਤੋਂ ਐਂਟਰੀ ਹੁੰਦੀ ਹੈ।
ਜੀ ਜੀ। ਐਂਟਰੀ ਹੁੰਦੀ ਜੀ।
ਫਿਰ ਉਹਨੂੰ ਸਾਰੇ ਕੁਐਸਚਨਸ ਪੁੱਛੇ ਜਾਂਦੇ ਆ। ਜੇ ਸਟੂਡੈਂਟ ਗਿਆ ਤਾਂ ਉਹਨੂੰ ਸਟੂਡੈਂਟ ਦੇ ਰਿਲੇਟਡ ਕੁਐਸਚਨ ਪੁੱਛੇ ਜਾਂਦੇ, ਕਦੋਂ ਆਏ ਹੋ, ਕਿਹੜਾ ਕਾਲਜ, ਕਿੰਨੇ ਪਰਸੈਂਟ ਨੰਬਰ ਹੈ, ਪਾਸ ਕਦੋਂ ਹੋਏ ਹੋ।
ਬਿਲਕੁਲ ਠੀਕ ਹੈ ਜੀ। ਜੀ।
ਤੇ ਇਹਦੇ ਨਾਲ ਬੈਨੀਫਿਟ ਕੀ ਹੁੰਦਾ ਹੈ ਕਿ ਉਹਨੂੰ ਮੌਕੇ ਦੇ ਉੱਪਰ ਹੀ ਵਰਕ ਪਰਮਿਟ ਦੇ ਦਿੰਦੇ ਆ।
ਹਾਂ ਜਾਂ ਨਾ ਮਤਲਬ ਮਿਲ ਜਾਂਦੀ ਹੈ।
ਹਾਂ ਜਾਂ ਨਾ ਦੇ ਦਿੰਦੇ ਸਟੂਡੈਂਟ ਨੂੰ।
ਜੀ
99% ਸਰ ਸਟੂਡੈਂਟ ਨੂੰ ਮਿਲ ਜਾਂਦਾ, ਸਾਰਿਆਂ ਨੂੰ ਮਿਲ ਜਾਂਦਾ, ਕਿਉਂਕਿ ਸਟੂਡੈਂਟ ਨੇ ਜੈਨੂਇਨ ਸਟੱਡੀ ਕੀਤੀ ਹੁੰਦੀ ਹੈ।
ਜੀ ਬਿਲਕੁਲ।
ਜੇ ਉਹ ਸਰਕਾਰੀ ਕਾਲਜ ਪੜ੍ਹਿਆ ਤੇ ਉਹਨੇ ਪਾਸ ਕੀਤੇ ਹੋਏ ਆਪਣੇ ਡਾਕੂਮੈਂਟ ਦਿਖਾਊਗਾ, ਮੈਂ ਪਾਸ ਹੋਏ ਆਪਣੇ ਡਾਕੂਮੈਂਟ ਦਿਖਾਊਗਾ, ਮੈਂ ਪਾਸ ਕਰ ਲਿਆ, ਰੂਲਸ ਐਂਡ ਰੈਗੂਲੇਸ਼ਨ ਕੋਈ ਮੇਰੇ ਤੇ ਕੋਈ ਮੈਂ ਕੋਈ ਬ੍ਰੇਕ ਨਹੀਂ ਕੀਤੀ, ਉਹਨੂੰ ਵਰਕ ਪਰਮਿਟ ਦੇ ਦਿੰਦੇ ਆ।
ਜੀ। ਜੀ। ਜੀ।
ਲੇਕਿਨ ਜਿਹੜੇ ਹੈਗੇ ਆਪਾਂ ਗੱਲ ਕਰੀਏ, ਦੂਜੀ ਮੈਂ ਗੱਲ ਕਰ ਰਿਹਾ ਸੀ ਵਿਜ਼ਟਰ ਵੀਜ਼ੇ ਵਾਲੇ। ਵਿਜ਼ਟਰ ਵੀਜ਼ੇ ਵਾਲਿਆਂ ਦੇ ਲਈ ਵੀ ਆਪਸ਼ਨ ਆ ਵੀ ਵਿਜ਼ਟਰ ਵੀਜ਼ੇ ਤੇ ਜਾ ਕੇ ਉਹ ਜਦੋਂ ਉਹਨਾਂ ਨੇ ਵਰਕ ਪਰਮਿਟ ਅਪਲਾਈ ਕਰਨਾ ਹੈ, ਚਾਹੇ ਆਨਲਾਈਨ ਕਰੋ, ਚਾਹੇ ਉਹ ਪੋਰਟ ਆਫ ਐਂਟਰੀ ਤੇ ਕਰਨ।
ਜੀ।
ਆਮ ਜੇ ਆਪਾਂ ਗੱਲ ਕਰੀਏ, ਵਿਜ਼ਟਰ ਵੀਜ਼ੇ ਵਾਲੇ ਅਵੋਇਡ ਕਰਦੇ ਆ ਸਰ ਪੋਰਟ ਆਫ ਐਂਟਰੀ ਤੇ ਜਾਣ ਨੂੰ। ਉਹਦਾ ਕਾਰਨ ਹੈ ਕਿਉਂਕਿ ਉਹ ਗਏ ਆ ਵਿਜ਼ਟਰ ਵੀਜ਼ੇ ਤੇ, ਕੁਝ ਹੋਰ ਡੈਕਲੇਰੇਸ਼ਨ ਦੇ ਕੇ ਗਏ ਆ।
ਠੀਕ ਹੈ ਜੀ। ਜੀ।
ਉੱਥੇ ਜਾ ਕੇ ਜਦੋਂ ਵਰਕ ਪਰਮਿਟ ਕਨਵਰਟ ਕਰਦੇ, ਉਹਨਾਂ ਨੂੰ ਡਰ ਇਹ ਹੁੰਦਾ ਵੀ ਜੇ ਅਸੀਂ ਬਾਰਡਰ ਤੇ ਗਏ, ਸਾਨੂੰ ਉਹਨਾਂ ਨੇ ਘੇਰ ਕੇ ਕੁਐਸਚਨ ਪੁੱਛਣੇ ਆ, ਇੰਨੇ ਕੁਐਸਚਨ ਪੁੱਛਣੇ, ਕੁਐਸਚਨਾਂ 'ਚ ਉਲਝਾ ਕੇ ਸਾਡਾ ਕਿਤੇ ਉਹਨਾਂ ਕੇਸ ਰਿਜੈਕਟ ਨਾ ਕਰ ਦੇਣ।
ਰਿਜੈਕਟ ਕੇਸ ਖਰਾਬ ਨਾ ਹੋ ਜਾਵੇ। ਜੀ ਜੀ।
ਇਸ ਕਰਕੇ ਉਹ ਉਧਰਲੇ ਲਾਇਰ ਦੇ ਥਰੂ ਆਨਲਾਈਨ ਅਪਲਾਈ ਕਰਨਾ ਹੀ ਪਸੰਦ ਕਰਦੇ ਆ।
ਠੀਕ ਹੈ ਜੀ।
ਸਟੂਡੈਂਟ ਦਾ ਰਸ਼ ਹੀ ਸੀ ਸਰ ਪੋਰਟ ਆਫ ਐਂਟਰੀ ਦੇ ਉੱਪਰ। ਸਟੂਡੈਂਟ ਨੂੰ ਡਰ ਕੋਈ ਨਹੀਂ ਹੁੰਦਾ, ਉਹਨੇ ਕਹਿੰਦਾ ਮੇਰਾ ਜੈਨੂਇਨ ਕੇਸ ਹੈ, ਮੈਂ ਪੜ੍ਹਿਆ, 2 ਸਾਲ ਪੜ੍ਹਿਆ, ਮੈਨੂੰ ਵਰਕ ਪਰਮਿਟ ਮਿਲ ਹੀ ਜਾਣਾ, ਮੈਂ 4 ਮਹੀਨੇ ਹੁਣ ਕਿਉਂ ਵੇਟ ਕਰਾਂ ਆਨਲਾਈਨ?
ਜੀ ਜੀ
ਇਸ ਕਰਕੇ ਸਟੂਡੈਂਟ ਦਾ ਰਸ਼ ਸੀ। ਰਸ਼ ਜ਼ਿਆਦਾ ਹੋਣ ਕਰਕੇ ਉਹਦੇ ਆਫੀਸਰਸ ਤਾਂ ਉਨੇ ਹੀ ਹੈ, ਰਸ਼ ਬਣ ਗਿਆ ਬਹੁਤ ਜ਼ਿਆਦਾ, ਜਿਹਦੇ ਕਰਕੇ ਉਹਨਾਂ ਨੇ ਟੈਂਪਰੇਰੀਲੀ ਬੰਦ ਕੀਤਾ ਹੈ, ਪਰਮਾਨੈਂਟਲੀ ਬੰਦ ਨਹੀਂ ਕੀਤਾ, ਵੀ ਥੋੜੀ ਦੇਰ ਲਈ ਉਹਨਾਂ ਨੇ ਬੰਦ ਕੀਤਾ ਰਸ਼ ਨੂੰ ਰੋਕਣ ਵਾਸਤੇ ਵੀ ਤੁਸੀਂ ਆਨਲਾਈਨ ਅਪਲਾਈ ਕਰੋ ਤੇ ਵੇਟ ਕਰੋ ਆਪਣੇ ਵਰਕ ਪਰਮਿਟ ਦੀ।
ਜੀ।
ਸੱਚਾਈ ਇਹ ਹੈ। ਹੁਣ ਇਹਨੂੰ ਬੜੇ ਮੈਂ ਦੇਖਿਆ, ਮੈਂ ਨਾਮ ਨਹੀਂ ਲਵਾਂਗਾ ਨਿਊਜ਼ ਚੈਨਲਾਂ ਦੇ, ਬੜੇ ਰਿਪਿਊਟਡ ਨਿਊਜ਼ ਚੈਨਲ ਹੈ, ਪਤਾ ਨਹੀਂ ਆਪਣੀ ਟੀ.ਆਰ.ਪੀ ਵਧਾਉਣ ਵਾਸਤੇ ਉਹ ਰੋਂਗ ਤਰੀਕੇ ਨਾਲ ਇਹਨੂੰ ਪ੍ਰੈਡਿਕਟ ਕਰਦੇ ਪਏ ਆ ਵੀ ਕੈਨੇਡਾ ਦੇ ਸਟੂਡੈਂਟਾਂ ਦਾ ਵਰਕ ਪਰਮਿਟ ਬੰਦ ਕਰਤਾ।
ਜੀ। ਕਪੂਰ ਸਾਹਿਬ, ਜਿਵੇਂ ਤੁਸੀਂ ਲਾਈਨ ਦੇ ਵਿੱਚੋਂ ਇਮੀਗ੍ਰੇਸ਼ਨ ਦੀ, ਤੇ ਅਸੀਂ ਵੀ ਪਿਛਲੇ ਦਿਨਾਂ 'ਚ ਬਹੁਤ ਨਿਊਜ਼ ਚੈਨਲਸ ਤੇ ਖਬਰਾਂ ਦੇਖੀਆਂ ਕਿ ਵਰਕ ਪਰਮਿਟ ਤੋਂ ਬਾਅਦ ਜਿਹੜਾ ਵਰਕ ਪਰਮਿਟ ਬੰਦ ਕਰ ਦਿੱਤਾ ਗਿਆ ਹੈ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ। ਤੇ ਜਿਹੜੇ ਇਹੋ ਜਿਹੇ ਚੈਨਲ ਨੇ, ਮੈਂ ਕਹੂੰਗਾ ਗੈਰ ਜ਼ਿੰਮੇਵਾਰਾਨਾ ਨਿਊਜ਼ ਦਿੰਦੇ ਆ ਲੋਕਾਂ ਨੂੰ ਟੀ.ਆਰ.ਪੀ ਲੈਣ ਵਾਸਤੇ ਜਾਂ ਇੱਕ ਫੇਮ ਲੈਣ ਵਾਸਤੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੈਂ ਹੰਬਲ ਰਿਕੁਐਸਟ ਕਰਦਾ, ਪੱਤਰਕਾਰਤਾ ਆਪਣੇ ਲੋਕਤੰਤਰ ਦਾ ਚੌਥਾ ਸਤੰਭ ਹੈ, ਬਹੁਤ ਜ਼ਿਆਦਾ ਰਿਸਪੌਂਸਿਬਿਲਟੀ ਹੁੰਦੀ ਹੈ। ਟੀ.ਆਰ.ਪੀ ਲੈਣਾ ਚਲੋ ਇੱਕ ਅਲੱਗ ਗੱਲ ਹੈ, ਪਰ ਇਸ ਤਰ੍ਹਾਂ ਦੀ ਦੇਖੋ, ਜਦੋਂ ਤੁਸੀਂ ਨਿਊਜ਼ ਫੈਲਾਉਂਦੇ ਹੋ, ਮੰਨ ਲਓ ਉਹਨਾਂ ਦੇ ਪੇਰੈਂਟਸ ਹੈ ਇੱਧਰ, ਦੇਖੋ ਹੁਣ ਆਪਣੇ ਪਿੰਡਾਂ ਦੇ ਵਿੱਚੋਂ ਬੱਚੇ ਨੇ, ਯੂਥ ਗਿਆ ਹੋਇਆ, ਉਹ ਵਿਚਾਰੇ ਪੜ੍ਹੇ ਲਿਖੇ ਨਹੀਂ ਜ਼ਿਆਦਾ ਹੁੰਦੇ। ਹੁਣ ਕਿਸੇ ਨੂੰ ਕੋਈ ਸ਼ੌਕ ਹੀ ਹੋ ਜੇ, ਕਿਸੇ ਦਾ ਹਾਰਟ ਅਟੈਕ ਹੋ ਜੇ ਇਸ ਖਬਰ ਦੇ ਨਾਲ ਵੀ ਯਾਰ ਮੈਂ ਤਾਂ ਕਿੱਲਾ ਵੇਚਤਾ, ਮੇਰੇ ਕੋਲ ਤਾਂ 2 ਕਿੱਲੇ ਸੀ, ਮੈਂ ਤਾਂ ਵੇਚ ਕੇ ਬੱਚਾ ਭੇਜਤਾ, ਉਹਨੂੰ ਵਰਕ ਪਰਮਿਟ ਮਿਲਣਾ, ਦੱਸੋ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਉਸ ਘਰ ਦੇ ਵਿੱਚ ਜੇ ਕਿਸੇ ਦਾ ਕੋਈ ਦੁੱਖ ਤਕਲੀਫ ਆ ਗਈ, ਕਿਸੇ ਦਾ ਕੋਈ ਟੈਨਸ਼ਨ ਨਾਲ ਕਿਸੇ ਦਾ ਬ੍ਰੇਨ ਹੈਮਰੇਜ ਹੋ ਜੇ, ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਦੀ ਟੀ.ਆਰ.ਪੀ ਦੇ ਲਈ। This is very cheap and very unethical, it is very wrong practice. ਔਰ ਮੈਂ ਕਹੂੰਗਾ ਤੁਹਾਡੀ ਜਿਹੜੀ ਵੀ ਏਜੰਸੀਜ਼ ਹੋਣਗੀਆਂ, ਕੋਈ ਨਾ ਕੋਈ ਇਸ ਨੂੰ ਰੈਗੂਲੇਟ ਕਰਦੀਆਂ ਹੋਣਗੀਆਂ, ਉਹਨਾਂ ਨੂੰ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ, ਚਾਹੇ ਉਹਨਾਂ ਦੇ ਲਾਇਸੈਂਸ ਕੈਂਸਲ ਕਰਨ, ਚਾਹੇ ਉਹਨਾਂ ਤੇ ਲੀਗਲ ਐਕਸ਼ਨ ਲੈਣ। ਇਸ ਤਰ੍ਹਾਂ ਦੀਆਂ ਗਲਤ ਨਿਊਜ਼ ਫੈਲਾਉਣ ਦੇ ਨਾਲ ਸੁਸਾਇਟੀ ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਇੱਕ ਜਿਹਨੂੰ ਕਹਿੰਦੇ ਆ, ਮੈਂ ਕਹੂੰਗਾ ਕਿ ਇੱਕ ਗੈਰ ਜ਼ਿੰਮੇਦਾਰਾਨਾ ਵਿਵਹਾਰ ਦੇ ਨਾਲ ਤੁਸੀਂ ਇੱਕ ਨਿਊਸੈਂਸ ਕ੍ਰੀਏਟ ਕਰਦੇ ਹੋ, ਜਿਹੜੀ ਸੁਸਾਇਟੀ ਦੇ ਲਈ ਬਹੁਤ ਫੇਟਲ।
ਤੇ ਕਪੂਰ ਸਾਹਿਬ, ਨਟਸ਼ੈਲ ਦੇ ਵਿੱਚ ਆਪਾਂ ਕੀ ਕਹਿ ਸਕਦੇ ਹਾਂ ਕਿ ਜਿਹੜਾ ਸਟੂਡੈਂਟ ਹੈਗਾ, right now he can apply online only?
ਜੀ ਹਾਂ, ਬਿਲਕੁਲ ਆਨਲਾਈਨ ਅਪਲਾਈ ਕਰ ਸਕਦਾ, ਕੋਈ ਪ੍ਰੋਬਲਮ ਨਹੀਂ। ਟਾਈਮਿੰਗ ਥੋੜੀ ਜਿਹੀ ਵੱਧ ਗਈ ਹੈ, ਰਸ਼ ਕਰਕੇ ਟਾਈਮਿੰਗ ਵੱਧ ਗਈ ਹੈ। ਜਿਹੜਾ ਅੱਗੇ ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਸੀਗਾ, ਉਹ 2.5-3 ਮਹੀਨੇ ਤੇ ਚਲਾ ਗਿਆ। ਬਸ ਇਹੀ ਚੱਕਰ ਹੈ ਜੀ, ਹੋਰ ਕੋਈ ਚੇਂਜ ਨਹੀਂ ਆਇਆ, ਹਾਲੇ ਤੱਕ ਤਾਂ ਨਹੀਂ ਆਇਆ। ਆਉਣ ਵਾਲੇ ਟਾਈਮ 'ਚ ਕੁਝ ਹੋਵੇ, ਨੋਬਡੀ can predict, ਲੇਕਿਨ ਅੱਜ ਦੀ ਡੇਟ ਦੇ ਵਿੱਚ ਹਾਲੇ ਤੱਕ ਤਾਂ ਕੋਈ ਇਸ ਤਰ੍ਹਾਂ ਦੀ ਨਿਊਜ਼ ਨਹੀਂ ਹੈਗੀ।
ਜੀ ਬਿਲਕੁਲ, ਇਹ ਸਨ ਐਜੂਕੇਸ਼ਨ ਕੰਸਲਟੈਂਟ ਵਿਕਾਸ ਕਪੂਰ ਜੀ, ਤੇ ਇਹਨਾਂ ਨੇ ਬਿਲਕੁਲ ਕਲੀਅਰ ਕੀਤਾ ਹੈ ਕਿ ਜਿਹੜਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈ, ਉਹ ਬੰਦ ਨਹੀਂ ਹੋਇਆ ਹੈ, ਉਹਦੇ ਵਿੱਚ ਕੁਝ ਬਦਲਾਵ ਆਇਆ। ਤੇ ਸਿਰਫ ਬਦਲਾਵ ਇੰਨਾ ਹੈ ਕਿ ਜਿਹੜਾ ਅੱਗੇ ਤੁਸੀਂ ਬਾਰਡਰ ਤੇ ਜਾਂਦੇ ਸੀ, ਜਿਹੜਾ ਪੋਰਟ ਆਫ ਐਂਟਰੀ ਆਪਾਂ ਕਰਦੇ ਸੀਗੇ, ਜਿਹੜਾ ਆਫਲਾਈਨ ਆਪਾਂ ਕਰਦੇ ਸੀਗੇ, ਉਹ ਬੰਦ ਹੋਇਆ। ਸਿਰਫ ਤੁਸੀਂ ਆਨਲਾਈਨ ਅਪਲਾਈ ਬਿਲਕੁਲ ਕਰ ਸਕਦੇ ਹੋ। ਤੇ ਬਾਕੀ ਇਹ ਵੀ ਕੁਝ ਰਸ਼ ਹੋਣ ਕਰਕੇ ਜਿਹੜਾ ਸਮੇਂ ਦੇ ਵਿੱਚ ਜਿਹੜਾ ਕੁਝ ਵਾਧਾ ਜ਼ਰੂਰ ਹੋਇਆ ਹੈ। ਹੋਰ ਬਾਕੀ ਜਿਹੜੇ ਮੇਰੇ ਮੀਡੀਆ ਸਾਥੀ ਨੇ, ਜਿਹੜੇ ਆਪਣਾ ਆਪਣਾ ਚੈਨਲ ਚਲਾ ਰਹੇ ਨੇ, ਸਾਡੀ ਵੀ ਉਹਨਾਂ ਨੂੰ ਇੱਕ ਰਿਕੁਐਸਟ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਟੀ.ਆਰ.ਪੀ ਲੈਣ ਵਾਸਤੇ ਆਪਾਂ ਨੂੰ ਇੱਕ ਜਿਹੜਾ ਗਲਤ ਮੈਸੇਜ ਸੁਸਾਇਟੀ ਨੂੰ, ਗਲਤ ਹੈਡਿੰਗ ਨਿਊਜ਼ ਦੀ ਨਹੀਂ ਲਗਾਉਣੀ ਚਾਹੀਦੀ ਕਿ ਆਪਣੀ ਨਿਊਜ਼ ਨੂੰ ਹਰ ਬੰਦਾ ਦੇਖੇ। ਉਹਦਾ ਇੱਕ ਬਹੁਤ ਇੱਕ ਜਿਵੇਂ ਇਹਨਾਂ ਨੇ ਕਿਹਾ ਕਿ ਬਿਲਕੁਲ ਆਪਾਂ ਜਿਹੜਾ ਮੀਡੀਆ ਇੱਕ ਚੌਥਾ ਸਤੰਭ ਹੈ ਸੁਸਾਇਟੀ ਦਾ, ਆਪਾਂ ਨੂੰ ਗਲਤ ਮੈਸੇਜ ਨਹੀਂ ਦੇਣਾ ਚਾਹੀਦਾ। ਇਹ ਜਿਹੜਾ ਗਲਤ ਮੈਸੇਜ ਹੈ, ਕਈ ਵਾਰੀ ਕਿਸੇ ਇਨਸਾਨ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈ। MOGA TODAY NEWS ਲਈ ਸਹਿਯੋਗੀ ਅਸ਼ੋਕ ਮੌਰਿਆ ਦੇ ਨਾਲ munishjindal, ਮੋਗਾ।